ਹਾਂਜੀ, ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ। I hope ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਹਾਂਜੀ, ਲੱਗਿਆ ਜੀ ਆਪਾਂ ਕੇ ਐਸ ਦੀ ਰਿਪੇਅਰ ਕਰਨਾ। ਦੱਸਦੇ ਆ ਤੁਹਾਨੂੰ ਕੀ ਕੁਛ ਕਰਨ ਵਾਲਾ ਆਪਣਾ ਕੇ ਐਸ ਰੀਪਰ ਦਾ, ਦੋ ਹਜ਼ਾਰ ਸੋਲਾਂ ਮਾਡਲ ਰੀਪਰ। ਤੇ ਤੁਹਾਨੂੰ ਦਿਖਾਉਣੇ ਅੱਜ ਕੀ ਕੁਛ ਰੀਪਰ ਦਾ ਕਰਨ ਵਾਲਾ, ਕੀ ਕੀ ਕੰਮ ਕਰਨਾ, ਤੇ ਸਾਰਾ ਫਿਰ ਹੌਲੀ ਹੌਲੀ ਆਪਾਂ ਸਾਰਾ ਕੰਮ ਕਰਾਂਗੇ। ਲੱਗਦਾ ਬਲੋਰ ਨਾਲ ਸਾਫ਼ ਕਰਨਾ, ਸਾਰਾ ਆਲੇ ਦੁਆਲੇ ਸਾਫ਼ ਕਰਤਾ। ਤੇ ਤਾਰ ਗਈ ਨਿਕਲ, ਤਾਰ ਦੀ ਕਰਦੇ ਆ ਸਿੱਧੀ ਇਸ ਨੂੰ ਤਾਰ ਵੀ। ਸਾਰੇ ਆਲੇ ਦੁਆਲੇ ਘੁੰਮ ਕੇ ਕਰਤਾ ਸਾਫ਼ ਜੀ। ਆ ਗਰਦੇ ਨਾਲ ਲਿਬੜੀ ਪਈ ਜੀ ਅੰਦਰ ਸ਼ੈੱਡ ਚੋਂ ਕੱਢਣ ਕਰਕੇ। ਤੇ ਹੁਣ ਕਰਦੇ ਨੂੰ ਬਲੋਰ ਨਾਲ ਮਾਰ ਕੇ ਹਵਾ ਤੇ ਕਰਦੇ ਦੀ ਸਮਾਰ ਕੇ ਸਫਾਈ ਜੀ। ਖਾਸਾ ਟਾਈਮ ਲੱਗ ਜਾਂਦਾ ਜੀ ਮਾਰ ਕੇ ਸਾਫ਼ ਕਰਨ ਨੂੰ। ਲੱਗ ਵੀਹ ਪੱਚੀ ਤੀਹ ਮਿੰਟ ਜੀ ਮਾਰ ਕੇ ਬਲੋਰ ਨਾਲ ਕਰਤੀ ਸਾਫ਼ ਸਫਾਈ ਸਾਰਾ ਆਲੇ ਦੁਆਲੇ। ਅਤੇ ਹੁਣ ਸਟਾਰਟਿੰਗ ਦੇ ਸ਼ੁਰੂ ਤੋਂ ਮਤਲਬ ਹਰੇਕ ਗੱਲ ਦੱਸਦੇ ਹਾਂ ਵੀ ਕੀ ਕੁਛ ਕੰਮ ਕਰਨ ਵਾਲਾ ਇਹਦਾ ਮਸ਼ੀਨ ਦਾ ਰਿਪੇਅਰ। ਅਤੇ ਸਟਾਰਟਿੰਗ 'ਤੇ ਸਾਰਾ ਮਤਲਬ ਤੁਹਾਨੂੰ ਇਕੱਲੀ ਇਕੱਲੀ ਚੀਜ਼ ਦੱਸਾਂਗੇ ਵੀ ਕੀ ਕੀ ਕੰਮ ਆ, ਅਤੇ ਵੀ ਪਰ ਮੰਨ ਕੀ ਟੁੱਟ ਭੱਜ ਆ ਜਿਹੜੀ ਉਹ ਸਾਰੀ ਏ ਟੂ ਜ਼ੈਡ ਕਰ ਦੇਣਾ ਕੰਮ ਆਪਾਂ ਨੇ ਇਹਦਾ ਹੌਲੀ ਹੌਲੀ ਹੁਣ। ਅਤੇ ਜਿਹੜਾ ਆਹ ਵੱਡਾ ਬੈਰਿੰਗ ਆ, ਇਹਦੇ ਵਿੱਚ ਢਿੱਲ ਸੀਗੀ ਅਤੇ ਇਹ ਵੀ ਚੇਂਜ ਕਰਨਾ ਆਪਾਂ ਨੇ, ਇਹ ਵੀ ਬਦਲਾ ਦੇਣਾ। ਅਤੇ ਉਸ ਤੋਂ ਬਾਅਦ ਸਾਰੇ ਬੈਰਿੰਗਾਂ ਨੂੰ ਇਕੱਲੇ ਇਕੱਲੇ ਗਰੀਸ ਮਾਰ ਕੇ ਚੈੱਕ ਕਰਾਂਗੇ। ਜਿਹੜੇ ਜਿਹੜੇ ਬੈਰਿੰਗ 'ਚ ਗਰੀਸ ਆਈ ਜਾਊ ਚੱਲ ਛੱਡ ਦਾਂਗੇ, ਨਹੀਂ ਖੋਲ੍ਹ ਖੋਲ੍ਹ ਕੇ ਗਰੀਸ ਆਉਂਦਾ ਕਰ ਦੇਣਾ। ਅਤੇ ਬਾਕੀ ਤੁਸੀਂ ਦੇਖਦੇ ਹੋਵੋਗੇ ਗੇਅਰ ਲਾਇਆ ਪਿਆ, ਗੇਅਰ ਦੀ ਸੈਟਿੰਗ ਕਰਾਉਣੀ ਦਿੱਤੀ ਹੋਈ ਆ, ਕਿਉਂਕਿ ਪਹਿਲਾਂ ਹੋਰ ਟਰੈਕਟਰ 'ਤੇ ਚੱਲ ਰਿਹਾ ਸੀ ਇਹ, ਅਤੇ ਹੁਣ ਹੋਰ ਟਰੈਕਟਰ 'ਤੇ ਚੱਲਦਾ ਕਰਨਾ ਰੀਪਰ। ਅਤੇ ਉਸ ਤੋਂ ਬਾਅਦ ਇਹਦੀ ਵੀ ਆਪਾਂ ਵੀਡੀਓ ਅਲੱਗ ਤੋਂ ਪਾਵਾਂਗੇ, ਗੇਅਰ ਦੀ ਸੈਟਿੰਗ ਦੀ ਅਤੇ ਪੂਲੀਆਂ ਦੀ ਅਲੱਗ-ਅਲੱਗ, ਅਤੇ ਇਹਨਾਂ ਦੀ ਵੀਡੀਓ ਅਲੱਗ ਬਣਾ ਕੇ ਪਾਵਾਂਗੇ, ਚੱਕਰਾਂ ਦੀ ਸੈਟਿੰਗ ਵੀ ਕਿਵੇਂ ਕਰਨੀ ਆ।
ਤੇ ਝਾਰਨਾ ਝਾਰਨਾ ਦਾ ਆਪਣੇ ਪਿਛਲੀ ਵਾਰ ਲੱਗ ਆਪਾਂ ਨਵਾਂ ਪਾਇਆ ਸੀ, ਇਸ ਵਾਰ ਚੱਲ ਜਾਣਾ। ਤਿੰਨ ਕੁ ਸੌ ਟਰਾਲੀ ਬਣਾਈ ਸੀ। ਤੇ ਇਹ ਚੌਦਾਂ ਫੱਟੀਆਂ ਵਾਲਾ ਆਪਣਾ ਰੀਪਰ ਆ, ਸੋਲਾਂ ਮਾਡਲ। ਤੇ ਆ ਜਿਹੜਾ ਪਾਇਪ ਆ, ਇਹ ਦਿੱਤਾ ਲਾਹ, ਕਿਉਂ ਕਿ ਜਿਹੜਾ ਆਹ ਨੀਚੇ ਵਾਲਾ ਪਾਇਪ ਆ, ਇਹਦੇ ਵਿੱਚ ਨਿਕਲ ਗਈਆਂ ਗਲੀਆਂ ਸ਼ਰਲਿਆਂ ਨਾਲ, ਤੇ ਇਹ ਵੀ ਲਾਹਾਂਗੇ ਆਪਾਂ। ਇੱਦਾਂ ਇਹਨੂੰ ਵੀ ਆਪਾਂ ਦੇਣਾ ਲਾਹ। ਇਹਦੇ ਅੰਦਰਲੇ ਪਾਸੋਂ ਦੀ ਚਾਦਰ ਲਵਾ ਦੇਣੀ ਆ, A to Z ਸਾਰੇ ਲਵਾ ਦੇਣੀ ਇਹਦੀ ਚਾਦਰ। ਤੇ ਮਗਰਲੇ ਪਾਸੇ ਪੱਖੇ ਪੱਖੇ ਦੇ ਹੋਏ ਪਏ ਨੇ ਖਤਮ, ਪੱਖੇ ਵੀ ਨਵੇਂ ਪਾਵਾਂਗੇ। ਤੇ ਲਪੇਟੇ ਵੀ ਇਹਦੇ ਖਤਮ ਹੋ ਚੁੱਕੇ ਨੇ, ਆਹ ਦੇਖੋ ਨਾਲ ਲਪੇਟੇ ਵਿੱਚ ਦੀ ਗਲੀਆਂ ਨਿਕਲ ਗਈਆਂ, ਲਪੇਟੇ ਵੀ ਨਵੇਂ ਲਾਵਾਂਗੇ। ਹਾਂਜੀ, ਤੇ ਉਸ ਤੋਂ ਬਾਅਦ ਬੈਲਟਾਂ ਵੀ ਖੁਸ਼ਕ ਜਿਹੀਆਂ ਹੋਣ ਕਰਕੇ ਇਹਦੇ ਵਿੱਚ ਵਾਢੇ 'ਚ ਪੈ ਗਏ, ਇਹ ਵੀ ਚੇਂਜ ਕਰ ਦਾਂਗੇ ਪਿਛਲੀਆਂ ਪੱਖਿਆਂ ਵਾਲੀਆਂ ਬੈਲਟਾਂ। ਹਾਂਜੀ, ਤੇ ਕੱਪ ਸੀ ਜਿਹੜਾ ਉਹਦਾ ਚੱਕਿਆ, ਉਹ ਵੀ ਪਿਛਲੀ ਵਾਰ ਗਿਰ ਗਿਆ ਸੀਗਾ, ਇਹ ਵੀ ਪਾ ਦੇਣਾ। ਰੀਲ ਖੋਲ੍ਹ ਕੇ ਕਰ ਲਾਂਗੇ ਚੈੱਕ। ਕਈ ਵਾਰ ਨਾ ਇੱਥੇ ਬੁੱਸਾਂ ਦੇ ਥੱਲੋਂ ਕਰੈਂਕ ਹੋ ਜਾਂਦੀਆਂ ਨੇ, ਇਉਂ ਇਹਦੇ ਜਿਹੜੇ ਬੁੱਸ ਨੇ ਰਬੜ ਦੇ ਨੇ, ਇਸ ਕਰਕੇ ਉਹ ਛੇਤੀ ਤਾਂ ਨਹੀਂ ਕੁਛ ਹੁੰਦਾ ਕਿ ਇਸ ਦੇ ਵਿੱਚ ਬਹੁਤ ਲੋਹੇ ਦੀਆਂ ਹੁੰਦੀਆਂ ਨੇ, ਉਹ ਚੀਕਾਂ ਜਿਹੀਆਂ ਮਾਰ ਮਾਰ ਉੱਥੋਂ ਖਤਮ ਹੋ ਜਾਂਦੇ ਨੇ। ਇਹ ਕਰਕੇ ਇਹਨੂੰ ਆਪਾਂ ਖੋਲ੍ਹ ਕੇ ਚੈੱਕ ਕਰਾਂਗੇ। ਤੇ ਜਿਹੜੀ ਆਹ ਸਾਫਟ ਖੋਲ੍ਹੀ ਆਪਾਂ ਨੇ, ਇਹਦਾ ਵੀ ਸਾਈਜ਼ ਬਣੂਗਾ, ਤੇ ਸਾਈਜ਼ ਆਪਾਂ ਬਣਾ ਦੇਣਾ। ਤੇ ਸਾਈਜ਼ ਦੇ ਜਦ ਸਾਈਜ਼ ਬਣਾਉਣਾ ਨਾ, ਸਾਈਜ਼ ਦੇ ਨਾ ਪਿੱਤਲ ਦਾ ਮਾਲ ਲਵਾਵਾਂਗੇ ਜ਼ਰੂਰ। ਪਿੱਤਲ ਦੇ ਮਾਲ ਨਾਲ ਨਾ ਇਹ ਗਰਮ ਮਤਲਬ ਟੁੱਟਦੀ ਨਹੀਂ ਹੈਗੀ ਸਾਫਟ। ਜਿਹੜਾ ਆਪਾਂ ਦੂਜਾ ਲਵਾਉਣਾ ਦੇਗੀ ਜਾਂ ਹਾਂ, ਉਹ ਨਾ ਸਾਫਟ ਹੋ ਜਾਂਦੀ ਹੈ ਗਰਮ, ਸਾਫਟ ਗਰਮ ਹੋਣ ਕਰਕੇ ਉੱਥੋਂ ਕੁਛ ਟਾਈਮ ਚੱਲ ਕੇ ਟੁੱਟ ਜਾਂਦੀ ਆ। ਆਹ ਸਾਡਾ ਛੋਟਾ ਮਿਸਤਰੀ ਵੀ ਪਹੁੰਚ ਚੁੱਕਿਆ। ਹਾਂਜੀ, ਤੇ ਬਾਕੀ ਪੂਲੀਆਂ ਦੀ ਸਾਈਡ ਤਾਂ ਤੁਹਾਨੂੰ ਬਾਅਦ ਵਿੱਚ ਹੀ ਦਿਖਾਵਾਂਗੇ। ਝਾਰਨਾ ਝਾਰਨਾ ਵੀ ਕੱਢ ਕੇ ਚੈੱਕ ਕਰਾਂਗੇ। ਤੇ ਕੇ ਐਸ ਦੇ ਨਾ ਹੋਰ ਬਹੁਤ ਵਧੀਆ ਸਿਸਟਮ ਆ। ਕੇ ਐਸ ਦੇ ਨਾ ਇੱਕ ਡਬਲ ਥੱਲੇ ਉਹ ਆ ਗਈ ਆਪਣੀ ਬਾਸਕਟ, ਇੱਕ ਥੱਲੇ ਬਾਸਕਟ ਹੁੰਦੀ ਆ, ਇੱਕ ਇਹਦੇ ਉੱਪਰ ਬਾਸਕਟ ਹੁੰਦੀ ਆ। ਇਹ ਕਰਕੇ ਤੂੜੀ ਦੀ ਜਿਹੜੀ ਕੁਆਲਿਟੀ ਆ ਬਣਾਉਣ ਦੀ ਪੂਰੀ ਵਧੀਆ ਰਹਿੰਦੀ ਆ। ਹਾਂਜੀ, ਤੇ ਬਾਕੀ ਸਾਰੇ ਬੈਰਿੰਗ ਆਪਾਂ ਇਕੱਲਾ ਇਕੱਲਾ ਖੋਲ੍ਹ ਕੇ ਚੈੱਕ ਕਰਕੇ, ਗਰੀਸ ਜਿਹਨੂੰ ਆਈ ਗਿਆ ਠੀਕ ਆ, ਜਿਹਨੂੰ ਨਹੀਂ ਆਇਆ ਤੇ ਉਹਨੂੰ ਖੋਲ੍ਹਾਂਗੇ। ਬਾਕੀ ਹਿਲਾ ਕੇ ਇਕੱਲੇ ਇਕੱਲੇ ਬੈਗ ਨੂੰ ਥੱਲੋਂ ਆਪਾਂ ਕੋਈ ਨਾ ਕੋਈ ਰਾੜ ਵਗੈਰਾ ਪਾ ਕੇ ਜਿਹੜਾ ਤਾਂ ਜ ਢਿੱਲ ਦਊਗਾ ਉਹਨੂੰ ਕੱਢ ਕੱਢ ਕੇ ਛੱਡ ਦਾਂਗੇ, ਤੇ ਜਿਹੜਾ ਸਹੀ ਹੋਇਆ ਉਹ 'ਚ ਗਰੀਸ ਮਾਰ ਕੇ ਚੈੱਕ ਕਰਕੇ ਪਾ ਦਾਂਗੇ ਗਰੀਸ। ਗਰੀਸ ਆ ਜੂ ਠੀਕ ਹੈ, ਨਹੀਂ ਇਹਨੂੰ ਸੈਟਿੰਗ ਕਰਕੇ ਉਹਦੀ ਗਰੀਸ ਆਉਂਦੀ ਕਰਾਂਗੇ ਜੀ। ਬਾਕੀ ਹੋਰ ਸਭ ਵਧੀਆ। ਹਾਂਜੀ ਹਾਂ, ਬਾਕੀ ਗੇਅਰ ਦੀਆਂ ਗਰਾਰੀਆਂ, ਕਿਹੜਾ ਸੈੱਟ ਪਾਇਆ ਵਿੱਚ, ਕਿੰਨਾ ਖਰਚਾ ਆਇਆ, ਕਿੰਨੇ ਚੱਕਰ ਬਣੇ ਉਹਦੇ ਗੇਅਰ ਦੇ, ਉਹਦੀ ਅਲੱਗ ਤੋਂ ਵੀਡੀਓ ਬਣਾਵਾਂਗੇ। ਹਾਂਜੀ, ਅਤੇ ਬਾਕੀ ਨਾ ਜਿੱਦਾਂ ਜਿੱਦਾਂ ਇਹਦੀ ਰਿਪੇਅਰ ਕਰਾਂਗੇ, ਹਰੇਕ ਚੀਜ਼ ਦੀ, ਇਕੱਲੀ ਇਕੱਲੀ ਚੀਜ਼ ਦੀ ਆਪਾਂ ਵੀਡੀਓ ਬਣਾਵਾਂਗੇ। ਹਾਂਜੀ, ਅਤੇ ਉਹਨੂੰ ਵੀ ਲਾ ਕੇ ਇਹਦੇ ਅੰਦਰਲੀ ਸਾਈਡ 'ਤੇ ਲਪੇਟੇ ਲਾ ਦੇਣੇ ਆ। ਲਪੇਟੇ ਲਾ ਕੇ ਉਹਨੂੰ ਐਨ ਸੈੱਟ ਕਰਦਾ। ਪਿਛਲੀ ਵਾਰ ਤੂੜੀ ਨਿਕਲੀ ਰਹੀ ਸੀ ਉੱਥੋਂ ਦੀ, ਉਹਦੇ ਕਰਕੇ ਤੂੜੀ ਜੇ ਕਾ ਜਿਹੜੇ ਪੱਖੇ ਨੇ, ਪੱਖੇ ਵੀ ਪਾ ਦੇਣੇ ਆਪਾਂ ਨੇ। ਨਹੀਂ ਜਿਹੜੇ ਗਲੀਆਂ ਨੇ ਹਵਾ ਨਿਕਲ ਜਾਂਦੀ ਹੈ, ਹਵਾ ਨਿਕਲਣ ਕਰਕੇ ਟਰੈਲੀ ਫਿਰ ਛੇਤੀ ਨਹੀਂ ਭਰਦੀ। ਨਹੀਂ ਟਰੈਲੀ ਬਹੁਤ ਵਧੀਆ ਛੇਤੀ ਭਰਦੀ ਹੈਗੀ। ਹਾਂਜੀ ਹਾਂ, ਅਤੇ ਬਾਕੀ ਤੁਹਾਨੂੰ ਜਿਵੇਂ ਜਿਵੇਂ ਰੀਪਰ ਦੀ ਰਿਪੇਅਰ ਕਰੀ ਚੱਲਾਂਗੇ ਅਤੇ ਕਿਹੜੇ ਕਿਹੜੇ ਬਲੇਡ ਯੂਜ ਕਰ ਰਹੇ ਹਾਂ ਆਪਾਂ ਅਤੇ ਕਿਹੜੀ ਕੰਪਨੀ ਦੇ ਪਾਵਾਂਗੇ ਉਹ, ਅਤੇ ਮੂਹਰਲੇ ਬਲੇਡ ਸ਼ਾਰਪ ਕਿਹੜੇ ਸ਼ਾਰਪ ਦੇ ਪਾਉਣੇ ਆਪਾਂ, ਉਹ ਵੀ ਸ਼ਾਰਪ ਦੀ ਲਿਆਵਾਂਗੇ ਆਪਾਂ। ਲਗਭਗ ਸ਼ਾਰਪ ਦੀ ਯੂਜ ਕਰਦੇ ਹਾਂ। ਵਾ ਬਲੇਡ ਪੂਰਾ ਵਧੀਆ ਹਾਰਡ ਹੁੰਦਾ ਨਾ, ਵਧੀਆ ਬਲੇਡ ਹੁੰਦਾ ਸ਼ਾਰਪ ਦਾ, ਉਹ ਪਾਵਾਂਗੇ। ਡਰੰਮ 'ਚ ਕਿਹੜੀ ਵਰਤ ਰਿਹਾ ਅਤੇ ਵਾਇਰਿੰਗ ਜਿਹੜਾ ਆਹ ਕੱਢਣਾ। ਹੁਣ ਪਿਛਲੇ ਵਾਰ ਤਾਂ ਇਹਦੇ ਨਾਲ ਐਫ ਕੇ ਦਾ ਪਾਤਾ ਸੀਗਾ ਨਾ, ਈ ਐਫ ਐਫ ਕੇ ਉਹਦਾ ਉਹਦਾ ਅਤੇ ਹੁਣ ਇਹਦੇ ਨਾਲ ਤਾਂ ਟੀ ਆਰ ਦਾ ਯੂਜ ਕਰਾਂਗੇ। ਟੀ ਆਰ ਦਾ ਕੁਆਲਿਟੀ ਪੂਰੀ ਵਧੀਆ ਹੁੰਦੀ ਆ। ਇੱਕ ਵਾਰ ਤਾਂ ਜ਼ਰੂਰ ਪੈਸੇ ਲੱਗ ਜਾਂਦੇ ਨੇ ਵੀ ਚੱਲਦੇ ਸੀਜ਼ਨ 'ਚ ਨਹੀਂ ਆ, ਕਿਉਂਕਿ ਚੱਲਦੇ ਸੀਜ਼ਨ 'ਚ ਇਸ ਨੇ ਪਿਛਲਾ ਵਾਇਰਿੰਗ ਟੁੱਟ ਗਿਆ ਸੀਗਾ ਅਤੇ ਚਾਲੀ ਪੰਜਾਹ ਕੁ ਟਰੇਲੀਆਂ ਰਹਿੰਦੀਆਂ ਤੀਆਂ, ਉਹ ਪੁਰਾਣਾ ਪਾ ਕੇ ਕੰਮ ਸਿਰੇ ਕਰਿਆ ਉਦੋਂ। ਅਤੇ ਹੁਣ ਵੱਢ ਕੇ ਇਹਨੂੰ ਕੱਢ ਕੇ ਅਤੇ ਵਿੱਚੋਂ ਡਰੰਮ ਡਰੁੰਮ ਕੱਢਾਂਗੇ, ਲਪੇਟੇ ਲਾ ਕੇ ਉਹਦੇ, ਫੇਰ ਕੰਮ ਇਹਨੂੰ ਐਨ ਨਿੱਲ ਕਰਾਂਗੇ। ਅਤੇ ਬਾਕੀ ਜਾਣਕਾਰੀ ਤੁਹਾਨੂੰ ਨਾਲ ਦੇ ਨਾਲ ਦੇਈ ਚੱਲਾਂਗੇ ਜੀ, ਕੀ ਕਿਵੇਂ ਕੰਮ ਕਰ ਰਹੇ ਹਾਂ ਆਪਾਂ ਅਤੇ ਕਿਸ ਦੀ ਕਿਹੜੀ ਚੀਜ਼ ਦੀ ਕਿਵੇਂ ਕਿਵੇਂ ਸੈਟਿੰਗ ਹੁੰਦੀ ਆ, ਉਹ ਵੀ ਵੀਡੀਓ ਬਣਾਵਾਂਗੇ। ਜੇ ਤੁਹਾਨੂੰ ਵੀਡੀਓ ਚੰਗੀ ਲੱਗਦੀ ਜੀ ਸਾਡੀਆਂ, ਤਾਂ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਨਾ ਜੀ ਵੀਡੀਓ ਨੂੰ। ਬਹੁਤ ਬਹੁਤ ਧੰਨਵਾਦ ਜੀ।